ਲਓ ਵੀ ਮਿੱਤਰੋ, ਆਹ ਤਿੰਨ ਬੱਕਰੀਆਂ ਦਾ ਸੌਦਾ। ਤਿੰਨਾਂ ਚ ਤਿੰਨੇ ਲੈਣੇ ਆ ਕਿ ਕੀ? ਇਹਦੀ ਡਿਟੇਲ ਆ ਬਾਈ?
ਬਾਈ ਵੇਖਣ ਤਾਂ ਐ ਲੱਗਦਾ ਬੱਕਰੀ ਹੈ, ਪੱਠਾ ਛੇ ਦੰਦ ਹੀ ਹੈ ਇਹ।
ਛੇ ਦੰਦ ਦਾ।
ਅਗਲਾ ਕਹਿੰਦਾ ਤੀਜੇ ਚੌਥੇ ਸੂਏ ਹੋਊਗੀ, ਦੂਜੇ ਸੂਏ ਹੋਊਗੀ।
ਠੀਕ ਆ, ਆ ਲਾ ਬਾਈ।
ਆ ਲੈ ਪਹਿਲਾਂ ਤੁਹਾਨੂੰ ਸਾਰਿਆਂ ਦੇ
ਲਓ ਵੀ ਬਾਈ ਸੁੱਖਾ ਆਇਆ ਧੂੜਕੋਟ ਤੋਂ ਸੇਢੇ ਵਾਲਾ ਬੱਕਰਾ ਮੰਡੀ ਤੇ।
ਇਹਦੇ ਮਗਰ ਪੱਠ ਵੀਰੇ, ਇਹਦੇ ਮਗਰ ਪੱਠ,
ਇੱਕ ਆਹ ਸੂਈ ਸਵਾਈ ਆ,
ਬੋਡੀ ਖਾਂ
ਇਹਦੇ ਮਗਰ ਪੱਠ,
ਆ ਵੀ
ਬੋਡੀ ਖਾਂ
ਉਹ ਕਿੰਨੇ ਦੇ ਮੈਨੂੰ ਪਤਾ ਨਹੀਂ, ਤੂੰ ਦੱਸ ਦੇ ਗੱਲ, ਮੈਂ ਜਾਣਦਾ ਨਹੀਂ ਇਹ।
ਸੂਈ ਆ ਪਰ
ਕਿੰਨੇ ਸੂਈਆਂ? ਤਿੰਨ ਬੱਚੇ।
ਪੱਚੀ ਹਜ਼ਾਰ।
ਠੀਕ, ਕਿੰਨਾ ਦਾ
ਮੁੱਲ ਜਾਇਜ਼ ਜਾ ਕਰੀ ਬਾਈ ਯਾਰ, ਪੰਦਰਾਂ ਦੀ ਪੰਤਾਲੀ ਪੱਕਾ।
ਮੁੱਲ ਪੰਤਾਲੀ ਹਜ਼ਾਰ ਰੁਪਏ।
ਉਹਨੇ ਵੇਚਣ ਵਾਸਤੇ ਲੈਣੀ ਆ।
ਧੱਕਾ ਦਾ ਮੈਂ ਥੋੜਾ ਕੋਈ ਗਾ ਵਪਾਰ ਲੈਣਾ ਹੈ
ਇਕੱਠਾ ਹੀ
ਹਾਂ, ਰੋਟੀ ਖਾ ਆਪਦੀ,
ਇਕੱਠਾ ਹੀ ਪੰਜ
ਤੇ ਰੋਟੀ ਦੇ।
ਨਹੀਂ ਕੱਪਣਾ ਨਾ, ਕਿੰਨੇ ਕਿੰਨੇ
ਅਗਲੇ ਨੂੰ ਵੀ ਰੋਟੀ ਖਾ।
ਹੈਲੋ, ਇਕੱਠਾ ਹੀ ਪੰਜ ਘੱਟ ਦੇ ਦੂੰਗਾ।
ਟਾਈਮ ਦੀਆਂ ਇਹ?
ਸੂਈਆਂ ਬਾਈ ਕਿੰਨਾ?
ਚਾਲੀ ਦੇ ਦਿਓ, ਸਾਡੇ ਦਾ ਆਫਰ ਫਿਰ ਤੈਨੂੰ ਪਤਾ ਹੀ ਹੈ।
ਚਾਲੀ ਜਣੀ ਤਿੰਨ ਬੱਚੇ। ਲੈ ਚਾਲੀ ਹਜ਼ਾਰ ਕਹਿਤਾ ਬਾਈ।
ਦਸ ਵਜੇ।
ਪੱਕੇ ਰੁਪਏ ਲਾ ਤੈਨੂੰ।
ਹੁਣ ਵੀਹ ਕਹਿੰਦਾ, ਹੁਣ ਮੈਂ ਹੁਣ ਕੀ ਕਵਾਂ?
ਤੇਰਾਂ ਹਜ਼ਾਰ ਤੇ ਤਿੰਨ ਸੌ ਰੁਪਏ ਨੂੰ ਪੈ ਗਈ ਬੱਕਰੀ। ਤਿੰਨ ਸੌ ਸੱਠ।
ਚਲੋ ਉਹ ਤਾਂ ਪੈ ਗਈ, ਚਲੋ ਕਿਵੇਂ ਪੈ ਗਈ।
ਕਿੰਨੀਆਂ ਚਾਰੇ? ਤਿੰਨ ਬਾਈ ਤਿੰਨ।
ਤਿੰਨ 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 ਬਈ। ਕਰ ਬਾਜਵਾ ਜੈ ਜੀ।
ਇਹ ਕੁਛ ਕਹੇ, ਮੈਂ ਪੱਚੀ ਹਜ਼ਾਰ ਕਹਿਣਾ, ਵੀਹ ਕਹੇ, ਸੋਲਾਂ ਕਹੇ, ਅਠਾਰਾਂ ਕਹੇ।
ਸੋਈਆਂ ਸੋਈਆਂ ਬੱਕਰੀਆਂ ਇਹ ਕਿਹੜਾ ਬਈ ਹੁਣ ਤੂੰ
ਬੱਚੇ ਨਾਲ
ਆਉਂਦੀ ਹੈ ਰੋਟੀ।
ਬੱਚੇ ਨਾਲ ਤਿੰਨ ਬੱਚੇ ਲਿਆ ਕੱਢ ਕੇ ਬਈ,
ਲਿਆ ਬੱਚੇ ਨੇ, ਸਹੀ ਗੱਲ, ਫਰਕ ਪੈਂਦਾ ਚੀਜ਼ ਦਾ, ਫਰਕ ਪੈਂਦਾ ਚੀਜ਼ ਦਾ ਬੱਚੇ ਨਾਲ।
ਇਹ ਦਿਖਾਓ ਕਿਹੜੇ ਆ।
ਸਾਰਾ ਕੁਝ ਵਿਖਾਵਾਂਗੇ ਤੈਨੂੰ, ਬੱਚੇ ਦਿਖਾਵਾਂਗੇ ਨਾ ਜੇ ਸੌਦਾ ਚੱਲਵੇ ਬੱਚੇ ਨਹੀਂ, ਬੱਚੇ ਵਿਖਾਵਾਂਗੇ ਇਕੱਲੇ।
ਸਾਰਾ ਕੁਛ ਨਹੀਂ ਕਰੇ ਬੱਚੇ। ਕਿਉਂ ਜੀ ਸਰਦਾਰ ਜੀ ਮੰਗਾਲੀ ਬੱਚੇ
ਹਿਸਾਬ ਲਾ ਬਾਈ ਯਾਰ, ਜੇ ਹੁਣ ਬੱਕਰੀਆਂ ਇਹ ਤਾਂ ਸੂਈਆਂ ਹੈ। ਜੇ ਆਪਾਂ ਕਾਟੂ ਚ ਵੇਚ ਕੇ ਤਾਂ ਵੀ ਬਾਈ ਤੇਈ ਹਜ਼ਾਰ ਦੀਆਂ, ਸੱਤ ਹਜ਼ਾਰ ਨੂੰ ਬੱਕਰੀਆਂ ਵੇਚ, ਇੱਕੀ ਹਜ਼ਾਰ ਦੀਆਂ ਬੱਕਰੀਆਂ ਕਾਟੂ ਮਾਲ ਚ ਹੀ ਆ।
ਨਹੀਂ ਨਹੀਂ, ਨਾਲ ਬੱਚੇ
ਸੱਤ ਨੂੰ ਪਾਈਆਂ ਨਹੀਂ ਲੈ ਕੇ ਗੋਪੀ, ਆਪਾਂ ਕਿਹੜਾ ਗੋਪੀ ਨੂੰ ਜਵਾਬ ਦੇਣਾ, ਇਹਨੂੰ ਵੀ ਦੇਖ ਕੇ ਬੰਨ।
ਚੱਕ ਯਾਰ, ਗੋਪੀ ਲੈਂਦਾ, ਚੱਕ ਦਾਂਗੇ ਫੱਟੇ ਕੋਲ। ਇਹ ਵੀ ਫੇਰ ਹੀ ਵਪਾਰ ਥੋੜੇ ਤੈਨੂੰ ਥੋੜੇ ਗਾਂਹ ਦੀ ਗਾਂਹ, ਫੇਰ ਚਾਰ ਘਰ ਫੇਰ ਚੱਲਣਗੇ,
ਨਹੀਂ ਕੋਈ ਗੱਲ ਨੀ, ਪਤਾ ਬੱਚੇ ਵਿਖਾ ਦੇ ਫੜੀ ਬੱਚੇ ਆਪਣੇ ਬਾਈ ਯਾਰ।
ਹੁਣ ਕਿੰਨੀ ਕੁ ਕਸਰ ਰਹਿੰਦੀ? ਬੱਚੇ ਆਉਣ ਦੇ ਕਸਰ ਤੇ ਨਿਕਲ ਜੂ। ਸਹੀ ਗੱਲ ਆ ਬਾਈ।
ਬੱਚਾ ਨਾ ਨਿਕਲਣੀ ਹੈ।
ਲੈ ਵੀ ਨਿਸ਼ਾਨੀਆਂ ਨਿਸ਼ੂਨੀਆਂ ਹੈਗੀਆਂ ਅੱਡੋ ਅੱਡੀ।
ਆਪੇ ਬੰਨੀ ਜਾਊਗਾ।
ਆਪੇ ਨਿਸ਼ਾਨੀਆਂ ਜਾਣਗੀਆਂ, ਆਪੇ ਲੈ ਕੇ।
ਲਓ ਵੀ ਸੱਜਣੋ, ਬੱਚੇ ਸਾਰੇ ਮਗਰ ਕਾਲੇ ਆ। ਆ ਇਕੱਠੇ ਅੱਸੀ ਵਾਲਾ
ਇਹ ਕਹਿ ਗਈ ਆ।
ਅਰੇ
ਅਰੇ ਇੱਕ ਚੁੰਬੜ ਗਿਆ, ਇੱਕ ਵੀ ਚੁੰਬੜ ਗਿਆ,
ਇੱਕ
ਦੋ
ਇੱਕ ਦੀ ਡਿੱਗ ਵੀ ਤਾਂ ਕੋਈ
ਇਹ ਬੱਕਰਾ ਹੈ, ਬੱਕਰਾ ਇਹਦਾ, ਹਾਂ ਬੱਕਰਾ ਇਹਦਾ
ਝੱਕ ਵੀ ਤੇਰਾ।
ਇਹ ਬੱਚਾ ਤੈਨੂੰ ਮਗਰ
ਹੂੰ, ਇੱਕ ਇੱਕ।
ਇੱਕ ਇੱਕ ਬੱਕਰਾ ਲੈ ਵੀ ਠੀਕ ਆ।
ਤਸੱਲੀ ਹੈ ਬਾਈ।
ਲੈ ਵੀ ਹਿਲਦੀਆਂ ਜੁਲਦੀਆਂ ਤਾਂ ਨਹੀਂ
ਨਹੀਂ ਨਹੀਂ, ਸਹੀ ਹੈ।
ਆ ਤੁਹਾਡੇ ਕੋਲੇ ਆ।
ਸਹੀ ਹੈ, ਸਹੀ ਹੈ, ਸਹੀ ਸਹੀ ਸਹੀ।
ਅਸੀਂ ਉਹ ਕੰਮ ਨਹੀਂ ਕਰਦੇ, ਗਾਲਾਂ ਨਹੀਂ ਲੈਂਦੇ ਘਰੇ ਜਾ ਕੇ ਅਗਲਾ ਫੜ
ਨਹੀਂ ਚੁੱਕਿਆ ਆਪਾਂ ਨਿੱਤ ਮੰਡੀਆਂ ਮਿਲਣਾ ਯਾਰ।
ਯਾਰ। ਆਪਾਂ ਅੱਜ ਠੱਗੀ ਮਾਰ ਜਾਂਗੇ, ਕੱਲ ਨੂੰ ਫੇਰ ਨਹੀਂ ਮਿਲਣਾ।
ਫੜ ਲਓ ਕੋਈ ਨਾ, ਫੜ ਲਓ ਬੱਲ ਯਾਰ,
ਆ ਲੈ ਫੜ ਲਾ ਵਿੱਚ ਫੜਿਆ
ਫੜ ਲੈ, ਕੋਈ ਗੱਲ ਨਹੀਂ।
ਬੱਚੇ ਬਾਈ ਪਾਸੇ ਕਰ ਲਓ, ਹੁਣ ਸੌਦੇ ਵਾਲੇ ਪਾਸੇ ਆ ਜਾਓ।
ਉਹ ਇੱਥੇ
ਬੱਚੇ ਤਿੰਨੇ ਬੱਚੇ ਨਾਲ ਆ ਨਾ,
ਤਿੰਨੇ ਨਾਲ
ਕਿੰਨੇ ਨਾਲ?
ਤਿੰਨੇ ਤਿੰਨੇ
ਅਸੀਂ ਪੰਤਾਲੀ, ਮੈਂ ਕਿਹਾ ਸਿੱਧਾ ਪੰਜ ਦਾ ਕੇ ਚਾਲੀ ਕਹਿ ਤਾ ਬਾਈ।
ਅੱਠ ਅੱਠ ਹਜ਼ਾਰ ਨੂੰ ਪੈ ਗਈਆਂ, ਸਵਾ ਅੱਠ ਅੱਠ ਹਜ਼ਾਰ।
ਸੱਤ ਹਜ਼ਾਰ ਤਾਂ ਮੇਮਣਾ ਦਾ ਅਗਲਾ ਯਾਰ।
ਤੇ ਫਿਰ ਤੁਸੀਂ ਫਿਰ ਆਪ ਹੀ ਵੇਖ ਕੇ ਲਾ ਦਿਓ ਜੀ।
ਗੋਪੀ ਦਸ ਹਜ਼ਾਰ।
ਯਾਰ ਬਾਲੀਆਂ ਨੇ ਤੈਨੂੰ ਪਤਾ ਛੱਬੀ ਹਜ਼ਾਰ ਦੀਆਂ ਵਰਦੀਆਂ।
ਤੀਹ ਦੀਆਂ ਵੀ ਨਹੀਂ ਹੋਣੀਆਂ ਬਾਈ ਯਾਰ, ਦਸ ਨੂੰ ਬੱਕਰੀ ਕੌਣ ਦਿੰਦਾ ਬੱਚਾ? ਤੈਨੂੰ ਤਸੱਲੀ ਕਰਾ ਕੇ ਕੱਲਾ ਕੱਲਾ ਬੱਚਾ ਯਾਰ, ਕੋਈ ਉੱਪਰਾ ਮੇਵਣਾ ਨਹੀਂ ਤਾਂ ਵੀ ਯਾਰ ਉਹਦਾ ਉਲਟ ਪਲਟ ਕਰਿਆ ਹੋਊਗਾ।
ਨਹੀਂ, ਉਹ ਤਾਂ ਗੱਲ ਠੀਕ ਆ ਯਾਰ, ਤੈਨੂੰ ਪਤਾ ਦੋ ਰੁਪਈਏ ਮੈਂ ਵੀ,
ਸਾਢੇ ਛੱਬੀ ਦੀਆਂ ਦੇ ਯਾਰ।
ਨਹੀਂ ਹੋਣੀਆਂ ਨਹੀਂ ਭਾਵੇਂ ਯਾਰ,
ਦੋ ਰੁਪਈਏ ਮੈਂ
ਸਤਾਈ ਦੀਆਂ ਦੇਣਾ।
ਨਹੀਂ ਹੋਣੀਆਂ ਨਹੀਂ ਮੈਂ।
ਕਿੰਨੇ ਦੀਆਂ ਹੁੰਦੀਆਂ ਮੇਰੇ ਇੱਕ ਕਹਿ ਕੇ ਮੋੜ।
ਯਾਰ ਪੰਜ ਹੋਰ ਘੱਟ ਪੂਰੇ ਪੈਂਤੀ ਦੀਆਂ ਦੇਣੀਆਂ, ਛੋੜ ਵੀ ਨਹੀਂ ਕਰਨੀ ਯਾਰ।
ਆਲਾ ਫੜ, ਆਲਾ ਫੜ।
ਆ ਫੜ।
ਬਸ ਠੀਕ ਹੈ ਨਾ? ਲੈ।
ਪੂਰੇ ਤੀਹ ਦੀਆਂ ਦੇ ਬੱਕਰੀਆਂ।
ਉਹ ਨਹੀਂ ਯਾਰ, ਧੱਕਾ ਇਹਨਾਂ ਨਾਲ, ਇਹਨਾਂ ਨਾਲ ਕਰ।
ਫੜ ਜਾ ਯਾਰ। ਠੀਕ ਆ,
ਇਹ ਗਾ ਚੱਲੂ ਕਿੱਥੇ?
ਅਠਾਈ ਹਜ਼ਾਰ ਦੀਆਂ ਬੱਕਰੀਆਂ
ਤੂੰ ਫੜਦਾ
ਹੋ ਗਈਆਂ ਮੇਰੀਆਂ।
ਦੇ ਬਈ, ਚੱਕ ਦੇ।
ਉਹ ਨਹੀਂ ਯਾਰ, ਜਾਇਜ਼ ਕਰੋ।
ਫੇਰ
ਨਹੀਂ ਦੇ ਨਹੀਂ ਸਹੀ ਨਾ ਜੇ ਭਾਈ ਗੱਲ ਦੇ ਦੀ ਦੀਆਂ ਫੜਾ ਚੱਕ ਵੀ ਮੈਂ ਹੋ ਗਿਆ, ਫੜਾ ਦੇ ਦੀਆਂ ਚੱਕ
ਹੋ ਗਈਆਂ ਦੀਆਂ ਹੋ ਗਈਆਂ।
ਹਾਂ, ਹੋ ਗਿਆ, ਹੋ ਗਿਆ ਬਸ।
ਮੈਥੋਂ ਲੈ ਲਈ ਪੈਸੇ
ਬਾ ਠੀਕ ਆ, ਲਿਖੋ।
ਚੱਕ ਤੀਹ ਰੁਪਏ ਹੋ ਗਿਆ ਚੱਕ।
ਬਸ।
ਠੀਕ ਆ ਜੀ।
ਹੋਰ ਦੱਸ,
ਲਓ ਵੀ ਸੱਜਣੋ,
ਕੋਈ ਗੱਲ ਨਹੀਂ, ਆਪਾਂ
ਕਿਰਪਾ ਮੈਂ ਸਵਾਦ ਆਂਦਾ ਬੰਦਾ ਕਹਾ ਸੌਦਾ ਫੜੇ ਹੈ ਨਾ।
ਠੀਕ ਆ, ਨਹੀਂ ਠੀਕ ਆ, ਕਹਿ ਗੱਲ ਕੀਤੀ ਬਾਈ ਨੂੰ ਸਵਾਦ ਆ ਗਿਆ।
ਲਿਖਦੇ ਨੇ ਚੱਕ
ਸਹੀ ਆ ਯਾਰ। ਬਾਈ ਯਾਰ ਐਡੀਆਂ ਐਡੀਆਂ ਬੱਕਰੀਆਂ ਕੌਣ ਦਿੰਦਾ ਦਸ ਦਸ ਹਜ਼ਾਰ
ਦੇ ਦੇ ਰਾਜੂ ਨੂੰ।
ਦੇ ਦੀਆਂ
ਪੱਚੀ ਛੱਬੀ ਤੇ ਤੁਹਾਨੂੰ ਹੀ ਪਤਾ ਯਾਰ ਹੁਣ ਬਸ।
ਨਹੀਂ ਦੇ ਫਿਰ ਤੀ ਮੈਂ ਦੇ ਫਿਰ ਬਾਈ
ਦੇ ਦੀਆਂ ਵਾ ਲੈ ਕੇ।
ਕੋਈ ਮਹਿੰਗੀਆਂ ਨਹੀਂ।
ਚਲੋ ਦਿਓ।
ਲਿਖੋ।
ਲਓ ਵੀ ਹੁਣ ਨੇੜੇ ਆ ਤੁਹਾਨੂੰ ਬੱਕਰੀਆਂ
ਅਜੇ ਵੀ ਦੇਖ ਲੈ ਗੋਪੀ,
ਨਹੀਂ, ਆਪਣੇ ਅਠਾਈ
ਦਿਖਾਵਾਂਗੇ।
ਤੇਰਾ ਪਹਿਲ।
ਲਓ ਵੀ ਸੱਜਣੋ, ਬਾਈ ਵੀ ਸੌਦਾ ਕੋਈ ਵੱਡਾ ਮੁੱਲ ਨਹੀਂ ਕਰਦਾਗਾ।
ਹਾਂਜੀ ਅੱਛਾ ਅੱਛਾ, ਆਜੋ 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 ਆਜੋ।
ਸੁੱਖਾ ਧੂੜਕੋਟ ਤੇ ਬਾਈ ਆਉਣਾ ਧੂੜਕੋਟ
ਇੱਥੇ ਨਹੀਂ ਉਹ ਠੱਗੀ ਠੋਰੀ, ਸੌਦਾ ਸਾਹਮਣੇ
ਲੈਂਦਾ ਸੀਗਾ ਤੇ
ਆ ਲਾ ਆਪੂ ਮੈਂ ਹੁਣੇ ਉਹ ਮੈਂ ਉਧਰ ਕੰਮ ਚੱਲਿਆ, ਮੈਂ ਸੌਦੇ ਹੋਰ ਕਰੀ ਜਾਣਾ।
ਕੋਈ ਨਾ ਲੈਣ ਦੇ, ਕੋਈ ਪੁੱਛਣਾ ਨਹੀਂ ਯਾਰ, ਆਪਾਂ ਐ ਨਹੀਂ ਕੋਈ ਗੱਲ ਆ।
ਉਹ ਚੱਲ ਕੋਈ ਨਹੀਂ, ਇਹਨੇ ਜਦੋਂ ਕਹੇ ਤਾਂ ਵੀ ਮੇਰੇ ਹਿਸਾਬ ਚ ਬਾਹਰ ਆਪਾਂ ਨੂੰ ਕੀ ਯਾਰ ਬਾਈ।
ਤੇ ਵੀ ਇਹਦੇ ਚੋਂ ਕੋਈ ਬਚਣ ਬਚਾਉਣ ਵਾਲੀ ਗੱਲ ਮੈਨੂੰ ਤਾਂ ਲੱਗਦੀ ਨਹੀਂਗੀ ਵੀ ਕੋਈ ਬਾਈ ਹਰਾਂ ਨੇ ਲੈ ਲਿਆ ਹੋਊਗਾ ਇਹਨਾਂ ਚੋਂ।
ਬਾਈ ਛੇ ਦੰਦ ਪੱਠਾ ਹੈ ਆ, ਜਿਹੜੀ ਤੁਹਾਨੂੰ ਸਾਰਿਆਂ ਤੋਂ ਬੋਡੀ ਵੱਡੀ ਲੱਗਦੀ ਹੈ ਨਾ।
ਹੋ ਗਿਆ ਖੁਸ਼ ਆ ਹੁਣ? ਮੈਥੋਂ ਲਿਆ ਸੀ, ਮੈਂ ਹੀ ਵੇਚਿਆ।
ਤੇ ਇੱਥੇ ਹੀ ਸੌਦਾ ਕਰਾਉਣਾ ਸੀ ਯਾਰ, ਤੰਗ ਫੁੱਫੜ ਠੀਕ ਕਰੀ ਜਾਂਦਾ ਸੀਗਾ।
ਕਿੱਦਾਂ ਦਾ ਰਿੱਕੀ ਜਾਂਦਾ ਮੈਨੂੰ।
ਬਹੁਤ ਬਹੁਤ ਧੰਨਵਾਦ ਭਾਈ ਸਾਰਿਆਂ ਦਾ।
ਉਡੀਕ ਵੀ ਹੋਣੀ ਚਾਹੀਦੀ ਹੈ, ਬੰਦੇ ਦੀ ਉਡੀਕ ਹੀ ਕਰਦਾ ਬੰਦਾ।
ਆਪਣੇ
ਲਓ ਜੀ, ਆਪਾਂ ਬੱਚਾ ਇੱਕ ਦਿੱਤਾ ਸੀ ਅੰਕਲ ਨੂੰ ਤੇ ਕੋਈ ਵੱਡਾ ਬਾਹਲਾ ਨਫਾ ਨਹੀਂ ਇਹਨੇ ਲਿਆ ਗਾ, ਜਿਵੇਂ ਆਪਾਂ ਇਹਨੂੰ ਕਹੇ ਕਿ ਕੋਈ ਹਲਾ ਨਹੀਂ ਵਲਿਆ, ਜਾਇਜ਼ ਮੁੱਲ 'ਚ ਆਪਾਂ ਨੂੰ ਦਿੱਤਾ।
ਮੂੰਗਫਲੀ ਬਿਸਕੁਟ ਲੂਣ ਵਾਲੇ ਮਿੱਠੇ
ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਡਾ ਤੁਸੀਂ ਇੱਜ਼ਤ ਮਾਨ ਰੱਖਿਆ। ਤੇ ਬਾਈ ਜੀ ਆਪਣਾ ਕਿਹੜਾ ਪਿੰਡ ਆ ਦੱਸ ਦਿਓ ਤਾਂ ਆਪਣੇ ਦੇਖਣ ਵਾਲੇ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮੇਲੇ ਤੇ ਪਹੁੰਚਣ ਲਈ।
ਹਰਜੀਤ ਸਿੰਘ ਬਾਘੇ ਪੁਰਾਣੇ ਸਿਕੰਦਰ ਗੋਟ ਫਾਰਮ ਤੋਂ ਜੀ।
ਤੁਹਾਡਾ ਆਪਣੀ ਮੰਡੀ ਆ, ਹਰ ਮੰਡੀ ਟਾਈਮ ਆ।
ਠੀਕ ਆ ਜੀ, ਇੱਧਰਲੇ ਪਾਸੇ ਵੀਰ ਜੀ। ਤੇ ਆਪਣੇ ਕੋਲੇ ਸਦਾ ਹੀ ਮਾਲ ਹੁੰਦਾ।
ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਮਾਲ ਮਿਲ ਜਾਂਦਾ ਆ। ਕਿਸੇ ਨੂੰ ਛੋਟੇ ਬੱਚੇ ਚਾਹੀਦੇ ਹੋਣ, ਲੇਲੇ ਚਾਹੀਦੇ ਹੋਣ, ਲੇਲੀਆਂ ਚਾਹੀਦੀਆਂ ਹੋਣ, ਪੱਠਾਂ ਚਾਹੀਦੀਆਂ ਹੋਣ, ਬੱਕਰੇ ਚਾਹੀਦੇ ਹੋਣ,
ਛੋਟਾ ਵੀਰ ਭੂਮਾ ਸਾਰੇ ਮੰਡੀ ਪਹੁੰਚੇ ਹਨ, ਬਹੁਤ ਬਹੁਤ ਧੰਨਵਾਦ।
ਠੀਕ ਹੈ,
ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਦਾ ਬੱਚਾ ਤੁਹਾਨੂੰ ਮਿਲ ਜੂਗਾ।
ਮੰਡੀਆਂ ਵਾਸਤੇ ਆ ਰਹੀ ਹੈ ਆਪਣੀਆਂ ਐਤਵਾਰ ਸੂਰੇ ਵਾਲਾ, ਸੋਮਵਾਰ ਪਗਵਾਈ, ਮੰਗਲਵਾਰ
ਅਗਰ ਤੁਸੀਂ ਉਹਨੂੰ ਪਾਲ ਕੇ ਵੇਚਣਾ ਚਾਹੁੰਦੇ ਹੋ, ਸਾਲ ਸਵਾ ਸਾਲ ਕਰਕੇ ਵੇਚਣਾ ਚਾਹੁੰਦੇ ਆ, ਤਾਂ ਤੁਹਾਡਾ ਪੈਸਾ
ਹਾਂਜੀ,
ਹਰੀਕੇ ਤੇ ਬੁੱਧਵਾਰ sedha singh wala.
ਛੇ ਸੱਤ ਡਬਲ ਹੁੰਦਾ ਆ।
ਵਾਹ ਜੀ ਵਾਹ,
ਡਬਲ ਕਿਵੇਂ ਕਰਨਾ, ਸਾਰੀ ਟੈਕਨੋਲੋਜੀ ਦੱਸਾਂਗੇ, ਸਾਰੀ ਤਕਨੀਕ ਅਸੀਂ ਦੱਸਾਂਗੇ।
ਤੁਹਾਡੇ ਆਪਣੀਆਂ ਮੰਡੀਆਂ ਆ ਰਹੀਆਂ ਇਹਨੇ ਲਿਆ
ਠੀਕ ਹੈ ਜੀ।
ਸਾਨੂੰ ਮਿਲਣਾ ਤਾਂ ਬਾਘੇ ਪੁਰਾਣੇ ਸਿਕੰਦਰ ਗੋਟ ਫਾਰਮ ਤੇ ਮਿਲ ਸਕਦਾ।
ਸਾਰੇ ਵਪਾਰੀ ਵੀਰਾਂ ਦਾ, ਪਿੰਡਾਂ ਵਾਲੇ ਵੀਰਾਂ ਦਾ, ਮੇਲੇ ਪ੍ਰਵਾਸੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਡਾ ਨੰਬਰ ਹੈਗਾ ਆ ਤਿਰਾਸੀ ਛੇ ਸੌ ਦੋ ਤਿਰਾਸੀ ਚਾਰ ਸੌ ਬਹੱਤਰ।
ਲਓ ਵੀ ਸੱਜਣੋ, ਆਹ ਬੱਕਰਾ ਆ ਜਾਓ ਇਧਰਲੇ ਪਾਸੇ ਹੋ ਜਾਓ, ਪਰਲੇ ਪਾਸੇ ਆ ਜਾਓ। ਤੇ ਆਹ ਬੱਕਰਾ ਆਪਣੇ ਕੋਲੋਂ ਗਿਆ ਸੀਗਾ ਤੇ ਆਹ ਸੌਦਾ ਆਪਾਂ ਕਰਾਤਾ।
ਸਾਰੇ ਦੇ ਸਾਰੇ।
ਪਾਣੀ ਪਾਤਾ ਗੱਲ ਚ ਆਵੇ।
ਲੈ ਵੀ ਗਾਨੀਆਂ ਗਾਨੀਆਂ ਬਾਈ ਤੇਰੀਆਂ ਆਪਦੀਆਂ।
ਗਾਨੀਆਂ
ਨਹੀਂ ਯਾਰ, ਤੂੰ ਭਰਾ ਵਾਲਾ ਐ ਨਾ ਕਰਿਆ ਕਰ, ਧੱਕਾ ਨਾ ਕਰਿਆ ਕਰ।
ਚੱਲ ਕਰ ਲੋ ਹੁਣ ਗਾਨੀਆਂ ਖੋਲਦਾ।
ਦਸ ਪੁਰਾਣਾ ਬੰਦਾ ਵੀ।
ਬਾਈ ਜੀ ਕਿਹੜਾ ਪਿੰਡ ਆਪਣਾ?
ਸਰਜੀਤਪੁਰਾ ਵੀਰ ਜੀ।
ਆਪਣਾ ਕਿਹੜਾ ਜੀ?
ਮੇਹਰ ਸਿੰਘ ਵਾਲਾ।
ਵਾਹ ਜੀ ਵਾਹ। ਪਹਿਲਾਂ ਵੀ ਬੱਕਰੀਆਂ ਆਪਣੇ ਕੋਲ?
ਇਹ ਬੰਦੇ ਬਾਹਲੀ ਵਾਟੋਂ ਆਏ ਆ ਇਹ।
ਠੀਕ ਹੈ। ਨਹੀਂ ਯਾਰ ਬੱਕਰੀ ਤੈਨੂੰ ਪੱਠ ਬੜੇ ਜਾਇਜ਼ ਭਾਜ ਦਿੱਤੀ ਬਾਈ ਨੇ ਯਾਰ, ਬੜਾ ਨਜ਼ਾਰਾ ਹੀ ਆ ਗਿਆ। ਬਹੁਤ ਬਾਈ ਯਾਰ ਤੂੰ ਰੋਟੀ ਛੱਡ ਕੇ ਦਿੱਤੀ ਆ।
ਜਮਾ ਜੀ ਜਮਾ ਕਹੀਦਾ ਆਪ ਦਿੱਤਾ ਹੁੰਦੇ ਆ।
ਹਾਂ, ਕਿੰਨੇ ਚ ਹੋ ਗਈ ਇਹ?
ਥੋੜੇ ਰੇਕ ਮੰਡਿਆਂ ਦਾ ਇਕੱਠੇ
ਸਾਢੇ ਪੰਜ ਹੀ।
ਵਾਹ ਬਾਈ ਵਾਹ, ਸਵਾਦ ਹੀ ਆ ਗਿਆ ਯਾਰ। ਹੈ
ਨੌ ਹਜ਼ਾਰ ਦੀ ਪਰ ਸਾਢੇ ਪੰਜ ਇਹਦੇ ਫੜਾ ਹੱਥ ਨੇ ਜਾਣ ਲੱਗੇ ਯਾਰ।
ਵਾਹ ਬਈ ਵਾਹ, ਕੀ ਬਾਤ। ਲਾ ਵੀ ਹਜ਼ਾਰ ਰੁਪਈਆ ਤਾਂ ਭਾਵੇਂ ਇੱਥੋਂ ਨਫੇ ਦਾ ਹੁਣੇ ਹੀ ਲੈ ਲਈ ਤੂੰ।
ਸਾਫ਼ ਕਰਕੇ ਲੈ ਲਈ।
ਧੰਨਵਾਦ ਬਾਈ ਤੇਰਾ, ਤੈਨੂੰ ਰੋਟੀ ਦੇਗੀ।
ਦੇਵਾਂਗੇ, ਇਹਨੂੰ ਵੀ ਦੇ ਗਈ ਆ, ਸਾਨੂੰ ਪਤਾ ਜਿੱਥੇ ਕੁ ਲਈ ਇਹਨੇ। ਸਾਵਾਂ ਸੱਟਾਂ ਜਿਹਾ ਸਾਵਾਂ
ਪਾ ਕੇ ਸੌ ਵਟਾ ਜੇ ਕਰ ਲਿਆ ਵਾ।
ਚੱਲ ਠੀਕ ਹੈ, ਠੀਕ ਹੈ।
ਚੀਜ਼ ਦਾ ਹੀ ਪਤਾ।